ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਆਪਣੇ ਭਰਾ ਆਏ ਸੀਗੇ ਭੂਆ ਦੇ ਮੁੰਡੇ ਦਸੂਹੇ ਤੋਂ, ਤੇ ਅੱਜ ਚੱਲ ਪਏ ਆ ਡੇਰਾ ਬਾਬਾ ਨਾਨਕ ਸਾਹਿਬ ਫਿਰ ਮੱਥਾ ਟੇਕਣ। ਤੇ ਪ੍ਰੋਗਰਾਮ ਬਣ ਗਿਆ ਤੇ ਆਪਾਂ ਡਿੱਗੀ ਦੇ ਵਿੱਚ ਬਹਿ ਚੁੱਕੇ ਆ ਤੇ ਪੁਲ ਆਪਣਾ ਕ੍ਰਾਸ ਕਰ ਲਿਆ ਆ, ਤੇ ਬਾਕੀ ਬੰਦੇ ਅੱਗੇ ਆ, ਤੇ ਤੁਹਾਨੂੰ ਪਤਾ ਅਸੀਂ ਸਪੇਅਰ ਬੰਦੇ, ਅਸੀਂ ਪਿੱਛੇ ਆ। ਵੈਸੇ ਹੀ ਹੁਣ ਸੀਟ ਪਿੱਛੇ ਸੀਗੀ ਤੇ ਪਿੱਛੇ ਬਹਿ ਗਏ। ਸੋ ਮਿਲਦੇ ਆ ਅੱਗੇ ਜਾ ਕੇ ਡੇਰਾ ਬਾਬਾ ਨਾਨਕ। ਲਓ ਜੀ, ਆਪਾਂ ਡੇਰਾ ਬਾਬਾ ਨਾਨਕ ਸਾਹਿਬ ਪਹੁੰਚ ਗਏ ਆ ਤੇ ਸਾਡੇ ਜਲੋਟਾ ਸਾਹਿਬ ਚਲਾ ਰਹੇ ਗੱਡੀ ਪੂਰੀ।
ਮੈਂ ਨਿਆਣਿਆਂ ਨੂੰ ਲਿਆਣਾ ਯਾਰ ਕਿਸੇ ਦਿਨ ਇੱਧਰ ਨਾ ਘੁਮਾ ਕੇ ਜਾਣਾ।
ਲੈ ਆਵਾਂਗੇ ਕਿਸੇ ਦਿਨ।
ਆਹ
ਆ ਭਰਾ ਸਾਡਾ ਦਸੂਹੇ ਤੋਂ ਦਸੂਹੇ ਤੋਂ ਫੌਜਾਂ ਆਈਆਂ ਅੱਜ।
ਸਾਡੀਆਂ ਰਿਸ਼ਤੇਦਾਰੀਆਂ ਉੱਧਰ ਹੀ ਆ ਲਾਗੇ ਲਾਗੇ।
ਹੂੰ।
ਇਹ ਆ ਪਹੁੰਚ ਗਏ ਆ ਮੇਨ ਗੇਟ ਤੇ।
ਲਓ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਮਾਰਗ।
ਆ ਗੱਡੀ ਵੇ
ਹਾਂ
ਯਾ
ਜੈ ਬਾਬੇ ਮਹਾਰਾਜ ਮਿਹਰ ਭਰਿਆ ਹੱਥ ਰੱਖੀ।
ਹਾਂ,
ਇਹ ਸਿੱਧਾ ਹੀ ਪਾਕਿਸਤਾਨ ਨੂੰ ਜਾਂਦਾ।
ਹੋਰ ਸਿੱਧੀ ਪਾ ਲੈਣੀ ਹੈ।
ਇਹ ਸਿੱਧਾ ਭਾਜੀ, ਇਹ ਹਾਂ ਅੱਗੇ ਜਾ ਕੇ ਉਹ ਬਣਿਆ ਆ ਬਾਰਡਰ ਜਿਹਾ, ਜਿੱਦਾਂ ਜਿੱਥੇ ਚੈਕਿੰਗ ਚੁਕਿੰਗ ਹੁੰਦੀ ਆ, ਕੋਰੀਡੋਰ ਬਣਿਆ, ਉਹ ਤੋਂ ਅੱਗੇ ਪਾਸਪੋਰਟ ਰਾਹੀਂ ਫਿਰ ਜਿੱਦਾਂ ਵੀਜ਼ਾ ਵੂਜ਼ਾ ਲਵਾ ਕੇ ਜਾ ਸਕਦੇ ਤੁਸੀਂ।
ਪਾਕਿਸਤਾਨੀ ਪਾਕੋ ਪਾਕਿਸਤਾਨ ਨੂੰ ਸਿੱਧਾ ਹੀ ਪਾ ਲੈਣੀ ਹੈ। ਤੁਹਾਨੂੰ ਗਾਂਹ ਵੀ ਦਿਖਾ ਕੇ ਲਿਆਉਣਾ ਬਾਰਡਰ, ਜਿਹਦੇ ਮੁੰਡੇ ਕੋਲ ਜਾਣਾ ਨਾ ਆਪਾਂ, ਉਹਦੇ ਘਰ ਤੋਂ ਸਾਰਾ ਦੀਦਾ।
ਆ ਉਹਨੇ ਨਹੀਂ ਦੇਖ ਕੇ ਹੁੰਨੇ ਆਪਾਂ, ਦੇਖ ਕੇ ਹੁੰਨੇ ਆ, ਉੱਥੇ ਅੱਗੇ ਜਾਣ ਦਿੰਦੇ ਗੱਡੀ।
ਉਹ ਪਾਸਪੋਰਟ ਭੈਣ ਚ ਲਿਆਉਣਾ ਚਾਹੀਦਾ ਨਾਲ ਹੀ।
ਨਹੀਂ, ਏਦਾਂ ਥੋੜੀ ਲਾਉਂਦੇ ਆ।
ਹੈਂ
ਨਹੀਂ, ਆਨਲਾਈਨ ਭਾਜੀ ਪਹਿਲਾਂ ਅਪਲਾਈ ਕਰਨਾ ਪੈਂਦਾ ਆ।
ਹਾਂ, ਜਣਾ
ਹਾਂ, ਏਦਾਂ ਨਹੀਂ, ਇਸ ਤਰ੍ਹਾਂ ਨਹੀਂ, ਏਦਾਂ ਤੇ ਜਾਣਾ ਕਹਿਣਾ ਪਾਸਪੋਰਟ ਲੈ ਕੇ ਨਿਕਲ ਜੂ ਅੱਗੇ ਨੂੰ, ਪੂਰਾ ਪ੍ਰੋਸੀਜਰ ਹੁੰਦਾ ਨਾ ਉਹਦਾ।
ਹਾਂ, ਇਹ ਤਾਂ ਪਾਸਪੋਰਟ
ਅੱਛਾ।
ਹਾਂ, ਆਨਲਾਈਨ ਫਿਰ ਤਾਂ ਅਪਲਾਈ ਕਰਨਾ, ਤੁਹਾਨੂੰ ਮੈਸੇਜ ਆਉਂਦਾ ਵੀ ਇੰਨੀ ਤਰੀਕ ਨੂੰ ਤੁਸੀਂ ਜਾ ਸਕਦੇ।
ਆਹ ਵੇਖ ਲੈ ਪਾਕਿਸਤਾਨ, ਆਹ ਵੇਖ ਲੈ ਪਾਕਿਸਤਾਨ ਆ ਸਾਲਾ ਹੈ।
ਦੇਖ ਏਦਾਂ ਹੀ
ਹੋਰ ਜੀ ਹੋਰ ਭਾਜੀ, ਸਾਡੇ ਤਾਂ ਬਿਲਕੁਲ ਗੁਆਂਢ ਚ ਆ।
ਅੱਗੇ ਉਹ ਪਾਕਿਸਤਾਨ ਸ਼ੁਰੂ ਹੋ ਜਾਂਦਾ।
ਬਿਲਕੁਲ, ਦੇਖ ਲਓ, ਉਹ ਸਰਕਾਰਾਂ ਨੇ ਵੰਡਾਂ ਜੀਆਂ ਪਾਤੀਆਂ ਆ, ਬਾਕੀ ਤਾਂ ਕੋਈ ਗੱਲ ਏਡੀ।
ਹੂੰ,
ਅੱਛਾ, ਸਾਡੇ ਕਹਿੰਦੇ ਸਵੇਰੇ ਖੇਤੀ ਕਰਨ ਜਾਂਦੇ ਉਹ, ਪੁਲਿਸ ਵਾਲੇ ਨੇ ਸਾਰਾ ਕੁਝ ਦੱਸਿਆ ਸਾਨੂੰ।
ਜਾਂਦੇ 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 ਨਾਲ।
ਕਹਿੰਦਾ ਸਾਡੇ ਪਰਮਿਸ਼ਨ ਲੈ ਕੇ ਸ਼ਾਮ ਜਿਹੜੇ ਵੀ ਉਹਨਾਂ ਨੇ ਆਉਣਾ, ਉਹਨੇ ਘੰਟੇ ਦਾ ਦੱਸ ਦਿੰਦੇ ਵੀ ਇੰਨੇ ਘੰਟੇ ਚ ਆ ਜਾਣਾ ਆਪਾਂ।
ਹਾਂ ਗੋਪੀ, ਕਿੱਦਾਂ ਹੋ ਗਿਆ ਫ੍ਰੀ?
ਲਓ ਜੀ, ਬੰਦੇ ਸਾਡੇ ਪਹੁੰਚ ਚੁੱਕੇ ਆ ਡੇਰਾ ਬਾਬਾ ਨਾਨਕ ਸਾਹਿਬ ਮੱਥਾ ਟੇਕਣ। ਚੇਤਨ ਭਾ, ਜਲੋਟਾ ਸਾਹਿਬ। ਚਲੋ ਜੀ, ਟੇਕ ਲਈਏ ਮੱਥਾ।
ਰੁਮਾਲ ਲਿਆ।
ਆ ਗਏ ਅੱਜ ਫੇਰ ਆਪਾਂ ਡੇਰਾ ਬਾਬਾ ਨਾਨਕ ਮੱਥਾ ਟੇਕਣ। ਪਹੁੰਚ ਗਏ ਆ ਜੀ, ਪਹੁੰਚ ਗਏ ਆ, ਸੁੱਖੀ ਸਾਂਦੀ ਪਹੁੰਚ ਗਏ। ਫੜੀ ਦੋ ਮਿੰਟ ਮਾੜਾ ਜਿਹਾ, ਮੈਂ ਵੀਡੀਓ ਬਣਾ ਮਾੜੀ ਜਿਹੀ।
ਲਓ ਜੀ, ਅੱਜ ਚਾਚਾ ਜੇ ਤੂੰ ਅੱਜ ਪੰਘੂੜੇ ਤੇ ਚੜ ਜੇ ਨਾ ਕਿਤੇ ਮੇਰੇ ਨਾਲ।
ਉਹ ਨਾ, ਮੇਰਾ ਉਦਾਂ ਮਨ ਬੜਾ ਘਟ ਮਾਮਾ, ਮੇਰਾ ਤਾਂ ਉਦਾਂ ਹੀ ਮਨ ਬੜਾ ਘਟਦਾ ਤੇ
ਇੱਥੇ ਬਹੁਤ ਡਰ ਲੱਗਦਾ ਭੈਣ, ਮੈਨੂੰ ਬਹੁਤ ਡਰ ਲੱਗਦਾ। ਮੈਨੂੰ ਸਹਿਜ ਨੇ ਬਿਠਾ ਦਿੰਦੀ ਭਰਾਵਾ, ਸਹਿਜ ਨੀ ਕਰਦੀ ਸਾਡੀ।
ਨਿਆਣੇ ਨਹੀਂ ਡਰਦੇ ਭਾਜੀ।
ਤੇ ਚਾਚਾ ਤੈਨੂੰ ਮੈਂ ਕਹਾਂ ਕਿ ਤੂੰ ਅੱਜ ਬੰਦਾ ਪੂਰਾ, ਉਹ ਵੱਡੇ ਤੇ ਜਾਣਾ ਆਪਾਂ। ਲਓ ਜੀ, ਉਹ ਤੁਰ ਫੜਿਆ ਚੰਗਾ ਹੋਇਆ ਤੂੰ ਮੇਰੇ ਲੱਗ ਨਹੀਂ ਆਇਆ।
ਤੇ ਉੱਤਰ ਕੇ ਆਪਾਂ ਚੱਲ ਪਏ ਹਾਂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਚੋਲਾ ਸਾਹਿਬ। ਸੋ ਮੇਲੇ 'ਚ ਅਜੇ ਵੀ ਰੌਣਕ ਪੂਰੀ ਆ, ਤੇ ਭਾਵਾਂ ਕਿ ਸੰਗ ਵਾਲੇ ਦਿਨ ਤਾਂ ਲੰਘ ਗਏ ਆ, ਪਰ ਫਿਰ ਵੀ ਅਜੇ ਦੁਨੀਆ ਬਹੁਤ ਆਉਂਦੀ ਦਰਸ਼ਨ ਮੇਲੇ ਕਰਨ। ਸੋ ਨਾਲ ਹਰਿੰਦਰ ਜਲੋਟਾ ਭਰਾ, ਨਾਲ ਅਸ਼ਨੀ ਭਾਜੀ ਆ, ਨਾਲ ਹਰਿੰਦਰ ਭਾਜੀ ਆ, ਨਾਲੇ ਦੋ ਚਾਰ ਹੋਰ ਭਰਾ ਆ, ਤੇ ਆਏ ਆ ਮੱਥਾ ਟੇਕਣ।
ਲਓ ਜੀ, ਦੇਖੋ ਡੇਰਾ ਬਾਬਾ ਨਾਨਕ ਸਾਹਿਬ ਦੀਆਂ ਗਲੀਆਂ ਤੇ ਨਾਲ ਆਪਾਂ ਮੱਥਾ ਟੇਕ ਕੇ ਹੁਣ ਅੰਦਰ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਅਸੀਂ ਉੱਧਰ ਮੱਥਾ ਟੇਕ ਲਿਆ, ਉਹ ਵੀਡੀਓ ਮੇਰੇ ਹਿਸਾਬ ਨਾਲ ਨਹੀਂ ਬਣ ਸਕੀ। ਸੋ ਆਪਾਂ ਹੁਣ ਦੂਸਰੇ ਪਾਸੇ ਜਿੱਥੇ ਹਾਲਟ ਜਿਹਾ ਚਲਾਇਆ ਸੀਗਾ, ਉੱਧਰਲੇ ਪਾਸੇ ਚੱਲ ਪਏ ਆ, ਮੇਨ ਗੁਰਦੁਆਰਾ ਸਾਹਿਬ ਜਿੱਥੇ ਸੰਗ ਰੁਕਦਾ ਆ, ਤੇ ਉੱਧਰ ਮੱਥਾ ਟੇਕਣ ਚੱਲੇ।
ਹੈਂ, ਇਹ ਕਿੱਧਰਲੇ ਪਾਸੇ ਆ ਆਪਣੇ ਸਭ ਆਇਆ ਤੂੰ? ਉੱਧਰ ਤੇ ਸਾਨੂੰ ਲੈ ਕੇ ਨਹੀਂ ਗਿਆ ਉਧਰ ਨਹੀਂ ਜਾ ਹੋਣਾ ਹਨਾ।
ਇਹ ਪਿੰਡ ਦੇ ਵਿੱਚੋਂ ਲੰਘ ਕੇ ਬਾਹਰੋਂ ਬਾਹਰ ਗੁਰਦੁਆਰਾ ਸਾਹਿਬ ਆ।
ਦੇਖੋ ਜੀ, ਇਹ ਪਿੰਡ ਆ ਕਿ ਸ਼ਹਿਰ ਆ?
ਉਹ ਪਿੰਡ ਦੀਆਂ ਗਲੀਆਂ ਦੇਖੋ।
ਪਿੰਡ ਆ ਹਨਾ।
ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਦੇਖੋ ਗਲੀਆਂ, ਬਾਬੇ ਨਾਨਕ ਨੇ ਵੀ ਕਦੀ ਇੱਥੇ ਪੈਰ ਪਾਏ ਹੋਣੇ ਹਨਾ, ਇੱਥੇ ਗਲੀਆਂ ਦੇ ਵਿੱਚ ਕਿਤੇ ਤੁਰੇ ਫਿਰੇ ਕੀਤੇ ਹੀ ਹੋਣੇ ਆ।
ਪੰਮੇ ਪੰਮੇ ਭਲਵਾਨ ਦੇ ਪੰਮਾ ਡੇਰਾ ਬਾਬਾ ਨਾਨਕ, ਪੰਮਾ ਪੰਮਾ ਡੇਰਾ ਬਾਬਾ ਨਾਨਕ ਵਾਲਾ ਭਲਵਾਨ ਤੇ ਬਲਜੀਤ।
ਕਿੱਦਾਂ? ਆਹੋ ਆਹੋ ਆਹੋ। ਇੱਧਰ ਖੁਰਾਕਾਂ ਖੁੱਲੀਆਂ ਭਾ, ਲੋਕੀ ਬੜੇ ਜਵਾਨ ਇੱਧਰ। ਸਾਬੀ ਜੀ, ਸਾਬੀ ਜੀ ਸਾਡੀ ਵੀ ਬਣਾਓ ਯਾਰ ਮਾਸਾ।
ਹਾਂਜੀ ਹਾਂਜੀ।
ਮੇਲੇ ਨੂੰ ਬੜਾ ਨਜ਼ਾਰਾ ਵੇਖਦਾ ਹੁੰਦਾ ਸੀ ਇੱਥੇ ਪਹਿਲੇ, ਘੁੰਮੀ ਜਾਣਾ ਗਲੀਆਂ 'ਚ ਰਾਤ ਨੂੰ।
ਲਓ ਜੀ ਲਓ, ਆਜੋ ਆਜੋ ਸਾਬੀ ਜੀ, ਆਜੋ ਆਜੋ ਆਜੋ, ਮੱਥਾ ਟੇਕ ਲਈਏ।
ਆ ਜਾਓ ਆ ਜਾਓ ਆ ਜਾਓ।
ਪੁੱਛ ਲੈਨੇ ਕਿਸੇ ਨੂੰ, ਉਹ ਹੈ ਇੱਧਰ ਹੀ ਆ। ਲੈ ਫੇ ਪਛਾਣ ਆ ਤੇ ਫੇ ਗੱਲ ਹੀ ਕੋਈ ਨਹੀਂ। ਲਓ ਜੀ, ਅੱਜ ਦੂਜੀ ਵਾਰੀ ਸੀਜ਼ਨ ਦੇ ਵਿੱਚ ਦੂਜੀ ਵਾਰੀ ਆਪਾਂ ਸੰਗ ਤੋਂ ਬਾਅਦ ਮੱਥਾ ਟੇਕਣ ਆ ਗਏ ਆ ਤੇ ਆਨੰਦ ਪੂਰਾ ਆ ਰਿਹਾ, ਸਵਾਬੀ ਬਣਿਆ। ਭਾਜੀ ਹੁਣੀ ਆਏ ਸੀ ਤੇ ਸਾਨੂੰ ਧੱਕੇ ਨਾਲ ਲੈ ਆਏ ਚੇਤਨ ਉਸਤਾਦ ਹੁਣੀ, ਕਹਿੰਦੇ ਚਲੋ ਚੱਲੀਏ ਮੱਥਾ ਟੇਕ ਆਉਂਦੇ ਹਾਂ। ਕਿ ਚਲੋ ਮੱਥਾ ਟੇਕ ਆਉਂਦੇ ਆ। ਨਾਲ ਹੀ ਸਾਬੀ ਨੂੰ ਵੀ ਲੈ ਲਿਆ। ਸਾਬੀ ਬਥੇਰਾ ਨਾ ਨੁੱਕਰ ਕਰਦਾ ਸੀ, ਪਰ ਮੈਂ ਕਿਹਾ ਚੱਲ ਚੱਲੀਏ, ਜਾਣਾ ਹੀ ਪੈਣਾ ਆ ਯਾਰ, ਬਹਾਨੇ ਨਾਲ ਹੀ ਆ ਦਰਸ਼ਨ ਮੇਲੇ ਹੁੰਦੇ। ਕਿਉਂ ਜੀ
ਸਾਬੀ ਵੀ ਆਉਣ ਵਾਲਾ ਭਲਵਾਨ।
ਸਾਬੀ ਭਲਵਾਨ ਕਿਹੜਾ?
ਆਹੋ
ਅੱਛਾ, ਇਹ ਇਹ ਆਉਣ ਵਾਲਾ ਭਲਵਾਨ ਆ ਪੰਜਾਂ ਸੱਤਾਂ ਸਾਲਾਂ ਚ ਅਜੇ।
ਨਾ ਨਾ ਜ਼ਿਆਦਾ ਵੀਹ ਵੀਹ ਕੁ ਸਾਲ ਰੱਖ।
ਹਾਂ, ਜ਼ਿਆਦਾ ਕਹਿਤਾ, ਵੀਹ ਸਾਲ ਰੱਖੋ। ਇਹ ਜਾਂਦਾ ਭਲਵਾਨ ਹੁਣ ਆਉਂਦਾ ਨਹੀਂ, ਜਾਂਦਾ ਭਲਵਾਨ ਆ। ਖੁਰਾਕਾਂ ਤੇ ਹੁਣੇ ਬੜੀਆਂ ਖਾਣ ਲੱਗ ਪਿਆ ਇਹਦੇ।
ਇਹਨੂੰ ਹੁਣ ਛੱਡ ਕੇ ਜਾਣਾ ਆਪਾਂ ਪੰਮੇ ਭਾਈ ਦੇ।
ਹਾਂ, ਉੱਥੇ ਤੇ ਕੁੱਤਿਆਂ ਕੱਤਿਆਂ ਨੂੰ ਦਾਲ ਫੁਲਕਾ ਪਾਇਆ ਕਰੇਗਾ। ਬਾਬਾ ਵੱਡਾ ਪਿੰਡ ਆ ਯਾਰ ਹਨਾ।
ਉਧਰ ਹੀ ਪਤਾ ਕਿੱਦਾਂ ਦੇ ਉਹ ਭਲਵਾਨ ਵਾਲਾ ਕੰਨ ਮੇਰੇ ਕਰਦੇ ਨੇ ਸਿੱਧੇ ਪੂਰੇ।
ਲਓ ਜੀ, ਕਰੋ ਦਰਸ਼ਨ ਡੇਰਾ ਬਾਬਾ ਨਾਨਕ ਸਾਹਿਬ ਦੇ। ਤੇ ਉਹ ਪਿੰਡ ਦੀਆਂ ਗਲੀਆਂ, ਕਦੇ ਇੱਥੇ ਬਾਬੇ ਨਾਨਕ ਨੇ ਵੀ ਪੈਰ ਪਾਏ ਸੀ ਤੇ ਨਾਲੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਚਰਨ ਪਾਏ ਹੋਣੇ ਆ ਹਨਾ। ਸਬੱਬੀ ਮੇਲਾ ਬਣਿਆ ਆਉਣ ਦਾ ਤੇ ਆ ਗਏ ਮੱਥਾ ਟੇਕਣ। ਬੰਦੇ ਸਾਡੇ ਅੱਗੇ ਜਾ ਰਹੇ ਆ ਸਾਰੇ।
ਅੱਗੇ ਮੋੜ ਕੱਟਣਾ ਸਿੱਧੇ, ਅੱਗੇ ਮੋੜ ਕੱਟਣਾ ਸਿੱਧੇ ਇੱਧਰ ਨੂੰ
ਹੈ ਉਦਾਂ ਹੀ ਸਾਲਾ ਸੀ ਮੈਂ। ਅੱਛਾ, ਮੈਨੂੰ ਤਾਂ ਪਤਾ ਨਹੀਂ ਹੁਣ, ਇਹ ਕਹਿੰਦੇ ਨਾਲ ਹੀ ਆ। ਪੁੱਛ ਲਓ ਕਿਸੇ ਨੂੰ ਕਿੰਨੀ ਕੁ ਦੂਰ ਆ ਗੁਰਦੁਆਰਾ,
ਸਾਹਮਣੇ
ਸਾਹਮਣੇ ਹੀ ਆ।
ਇੱਧਰ ਘੁਮਾ, ਪੂਰਾ ਪਿੰਡ ਘੁਮਾ ਕੇ ਫੇਰ ਗੱਡੀ ਲਾ ਕੇ ਲੈ ਜਾਣਾ।
ਆਹੋ ਹਨਾ, ਪਤਾ ਤੇ ਸਾਨੂੰ ਵੀ ਨਹੀਂ ਸੀ, ਮੈਂ ਤਾਂ ਹੌਸਲੇ ਰੱਖ।
Softy ice cream softy.
ਇੱਧਰ ਆ, ਇੱਧਰ ਆ, ਇੱਧਰ।
ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ।
ਜਹਾਂ ਪਰ ਹੈ ਜਹਾਂ ਪਰ। ਹਾਂ, ਕਿੱਦਾਂ
ਸ਼ਸਤਰ ਭਾਜੀ ਕਹਿੰਦਾ ਲੈਣੇ ਦੋ ਚਾਰ।
ਇੱਥੋਂ ਕੀ ਹੁੰਦੀ ਆ?
ਮੈਂ ਮੰਨ ਲਾ
ਦਸ ਦਸ ਹੀ, ਦਸ ਦਸ ਹੀ ਲਾਓ, ਇਹ ਨਹੀਂ ਕਿ ਜ਼ਰੂਰੀ ਦਸ ਹੀ ਚਾੜਦੇ ਅੱਜ ਕੱਲ।
ਦਸ ਲੱਖ, ਪੰਜ ਇੱਕ ਲੱਖ ਬੰਦਾ ਵੀ ਆ ਗਿਆ ਨਾ ਤੇ ਦਸ ਰੁਪਏ ਦੇ ਹਿਸਾਬ ਨਾਲ
ਹਾਂ ਸਹੀ ਗੱਲ ਆ।
ਮੈਂ ਕਿਹਾ ਜੇ ਜ਼ਿਆਦਾ ਕੰਮ ਖਰਾਬ ਮੈਡੀਕਲ ਸਟੋਰ ਜਾ ਵੜੀਏ।
ਤਾਂ ਵੀ ਇੱਕ ਕਰੋੜ ਰੁਪਇਆ ਬਣਦਾ,
ਨਹੀਂ ਨਹੀਂ ਬਣਦਾ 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 ਇਹ ਐਵੇਂ ਹੀ ਆ ਨਾ।
ਤੇ ਲੱਖ ਤੋਂ ਉੱਪਰ ਬੰਦਾ ਆਉਂਦਾ ਹੋਣਾ।
ਹੁਣ
ਕਦੋਂ ਕਿਤੇ ਜ਼ਿਆਦਾ ਬਈ ਲੱਗ ਕੁਛ ਵੀ ਨਹੀਂ।
ਇਹ ਗੋਲ ਗੱਪੇ ਖਾਣ ਨੂੰ ਦਿਲ ਕਰਨ ਦਿਆ ਆ। ਇਹ ਆ ਆ ਗਿਆ ਗੁਰਦੁਆਰਾ ਸਾਹਿਬ ਦਾ ਗੇਟ। ਲਓ ਜੀ, ਉਹ ਹੁਣ ਤੇ ਲੈ ਲੈਣੇ ਇੱਥੋਂ, ਆ ਜਾ ਤੜਾ ਲੈਣੇ ਆ। ਆ ਲਓ ਭਾਜੀ ਮਾੜੀਆਂ ਪਰਚੀਆਂ ਮੱਥਾ ਟੇਕਣ ਆ ਲਓ ਫੜੋ। ਲਓ ਜੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਉਹ ਸਾਰੇ ਪਰਚੀਆਂ ਲੈਣ ਵਾਲੇ ਨੇ ਕਿਹਨੂੰ।
ਹਾਂ ਇਹ ਤਾਂ ਗੱਲ ਹੈਗੀ ਆ, ਚਲੋ ਕੋਈ ਗੱਲ ਨਹੀਂ ਜੀ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਤੁਸੀਂ। ਲੈ ਲਏ ਆ। ਲਓ ਜੀ ਇਹ ਟਿੰਡ ਆ ਨਾ, ਦੇਖੋ ਜੀ ਬਾਬੇ ਨਾਨਕ ਨੇ ਚਲਾਈ ਹੋਣੀ ਆ ਹਨਾ, ਤੇ ਉਹਨਾਂ ਦੇ ਟਾਈਮ ਦੀ ਆ।
ਹੂੰ
ਕਿਉਂ ਇਤਿਹਾਸਕ ਖੂਹ ਆ, ਪਵਿੱਤਰ ਜਲ ਇੱਥੋਂ ਲਵੋ ਜੀ।
ਹੂੰ
ਲਓ ਜੀ ਦੇਖੋ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੇ ਜੀ ਟਿੰਡਾਂ ਨੂੰ ਗੇੜ ਗੇੜ ਕੇ। ਹੈਂ
ਉਹ ਫਿਰ ਉਧਰੋਂ ਪਾਣੀ ਨਿਕਲਦਾ ਨਾ ਜਲ।
ਹਾਂ ਉਹਦੇ ਆ ਜਾ ਉਧਰ ਦੇਖੀਏ ਮਾੜਾ ਦਿਖਾਉਣੇ ਯਾਰ, ਆਏ ਆ ਤਾਂ ਹੁਣ।
ਚਲੋ ਚਲੀਏ ਮੱਥਾ ਟੇਕ ਲਈਏ। ਆ ਲੈ ਚਾਚੇ ਰੁਪਈਏ ਚੱਕ ਵੀਹ
ਹੂੰ ਲਿਆ ਪਹਿਲਾਂ ਉਧਰ ਮੱਥਾ ਟੇਕਿਆ ਜੀ ਦਰਬਾਰ 'ਚ ਆ, ਫੇਰ ਦੇਖਦੇ ਆ। ਵੀਡੀਓ ਸਾਰੀ ਬਣਾਉਣੀ ਆਏ ਆ ਤਾਂ ਯਾਰ।
ਨਹੀਂ ਆਪਾਂ ਚਲਾਵਾਂਗੇ ਬਾਬੇ ਦਾ ਖੂਹ।
ਚਲਾਉਣਾ ਚਲਾਉਣਾ ਕਿਉਂ ਨਹੀਂ ਚਲਾਉਣਾ ਯਾਰ। ਉਹਦਾ ਉਦਾਂ ਮੈਂ ਆ ਵਾ।
ਇਹ ਤਾਂ ਸੱਚੀ ਚੀਜ਼ ਹੀ ਕੋਈ।
ਲਓ ਜੀ ਕਰੋ ਦਰਸ਼ਨ ਸਰੋਵਰ ਦੇ। ਨਿਸ਼ਾਨ ਸਾਹਿਬ ਦੇਖੋ ਤੇ ਬੜਾ ਉੱਚਾ ਨਿਸ਼ਾਨ ਸਾਹਿਬ ਆ।
ਉਧਰੋਂ ਦੀ ਆਇਆ ਚਾਚੇ।
ਹੈ ਮੇਨ ਗੇਟ ਕਿੱਧਰ ਦੀ ਆ?
ਇਹ ਕੀ ਗੇਟ ਮੈਂ ਇੱਧਰ
ਲਓ ਜੀ ਬੋਲ ਮੈਂ ਬਾਅਦ ਚ ਲੈਣਾ ਹੈ।
ਉਹਨਾਂ ਦੀ
ਹਾਂ
ਮੈਂ ਤਾਂ ਯਾਰ ਨਹੀਂ ਭਾਈ
ਨੰਬਰ ਹੈ ਨਹੀਂ ਆ। ਲਓ ਜੀ, ਮੱਥਾ ਟੇਕ ਲਿਆ ਆ ਤੇ ਹੁਣ ਅਸੀਂ ਵਾਪਸੀ ਚਾਲੇ ਪਾ ਦੇਣੇ ਆ। ਪਹਿਲਾਂ ਦੇਖ ਲਈ ਬੰਦੇ ਆਪਣੇ ਕਿੱਥੇ ਗਏ। ਆ ਦੇਖੀ, ਪ੍ਰਸ਼ਾਦ ਮਿਲਣ ਦਿਆ ਕੀ ਆ?
ਪ੍ਰਸ਼ਾਦ ਮਿਲਣੇ ਆ।
ਲਿਆ ਫਿਰ ਭਾਜੀ।
ਆਇਆ
ਹਾਂਜੀ, ਆਹ ਹੀ ਆ।
ਲੰਗਰ ਹਾਲ ਦਾ।
ਚੱਲ ਚੱਲ, ਥਾਲੀਆਂ ਉਹ ਉਧਰੋਂ ਫੜ ਲਿਆ, ਦੋ ਲਿਆਈ। ਇੱਧਰ ਜੀ ਸਾਬੀ।
ਕੜੀ ਚਾਵਲ ਜੀ, ਕੜੀ ਚਾਵਲ।
ਕੜੀ ਚਾਵਲ। ਲਓ ਜੀ, ਬਾਹਰੋਂ ਦੇਖ ਲਓ ਬਿਲਡਿੰਗ। ਉਹ ਤਾਂ ਗੁਰਦੁਆਰਾ ਕਾਫੀ ਸੋਹਣਾ ਬਣਾਤਾ ਆ।
ਕਰਤਾ ਪਹਿਲਾਂ ਖੁੱਲਾ ਹੁੰਦਾ ਸੀ ਜ਼ਿਆਦਾ।
ਹਾਂ, ਆਹ ਹਾਲ ਹੂਲ ਬਾਅਦ ਚ ਹੀ ਬਣਿਆ। ਮੈਂ ਬੜੇ ਚਿਰਾਂ ਬਾਅਦ ਆਇਆ, ਬੜੇ ਸਾਲਾਂ ਬਾਅਦ ਆਇਆ ਮੈਂ। ਇੱਧਰ ਦੀ ਗਏ ਸੀ ਨਾ ਆਪਾਂ ਅੰਦਰ।
ਹਾਂ, ਸਰੋਵਰ ਥੋੜਾ ਛੋਟਾ ਜਿਹਾ ਲੱਗਦਾ ਮੈਨੂੰ ਉਹਦਾ, ਪਰ ਠੀਕ ਆ।
ਨਹੀਂ, ਸਰੋਵਰ ਇਹਨਾਂ ਦੀ ਚਲੋ।
ਉਹ ਕਰ ਭਾਈ ਨਾ ਫੋਨ।
ਚਲਾਉਣਾ ਹੈ?
ਹਾਂ, ਥੱਲੇ ਉਤਰ ਕੇ ਦੇਖੀ ਸੀ ਮਾੜਾ।
ਚੱਲ ਚੱਲ, ਚਲਾ ਲੈਣੇ ਮਾੜਾ। ਚਲਾਉਣੀ ਯਾਰ ਮੇਰੀ ਵੀ। ਹਾਂ,
ਲਾ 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 ਕੱਲਾ ਵੀਰ, ਜ਼ੋਰ ਲਾਓ ਪੂਰਾ।
ਹੈ ਲੱਗਦਾ।
ਮੈਂ ਕਿਹਾ ਦੇਖ ਚਲਾ ਕੇ।
ਚੱਲ ਫੜ ਵੇ।
ਓ ਵਾਹ, ਵੇ ਓ ਵਾਹ, ਕਿਉਂ ਹਨਾ?
ਹੈ ਕੀ ਜ਼ੋਰ ਵੀਰ?
ਹਾਂ,
ਹਣਾ ਇਹ ਅੱਖੀ ਮੁੰਡਿਆ ਪੂਰਾ ਲਾਉਂਦੇ, ਕੱਲਾ ਕੱਲਾ ਚੈਲੰਜ ਕਰਦੇ ਇੱਕ ਦੂਜੇ ਨੂੰ, ਤੀਹ ਤੀਹ ਚਾਲੀ ਚਾਲੀ।
ਅੱਛਾ ਜੀ, ਕਰਦੇ ਜ਼ੋਰ ਫੇ ਪੂਰਾ। ਅੱਛਾ ਅੱਛਾ, ਕਿਉਂ ਤੇ ਮੁੰਡੇ ਆਪ ਦੇਖ ਲੈ ਜਾਨ ਫਿਰ ਡੋਲਿਆਂ 'ਚ ਕਿੰਨੀ ਹੋਣੀ ਆ।
ਮੈਂ ਵੀਰੇ ਤੂੰ ਛੱਡ, ਜਿਹਨਾਂ ਦੇ ਢਿੱਡ ਕੱਢੇ ਨਾ ਮੀ ਵਰਗੇ, ਉਹ ਲਾਈ ਜਾਂਦੇ ਆ ਤੀਹ ਤੀਹ।
ਹਾਂ, ਕਿਉਂ ਯਾਰ, ਰੋਜ਼ ਜਿਹੜਾ ਸਟੈਮਿਨਾ ਬਣ ਜਾਂਦਾ ਨਾ।
ਉਹ ਇਹ ਨੀ ਕਹਿੰਦੇ ਵੀ ਭੈਣ ਪੈਸੇ ਤੇ ਲਾਉਂਦੇ, ਨਾ ਨਾ, ਇੱਕ ਦੂਜੇ ਨੂੰ ਵੱਧ ਹੀ ਲਾਉਂਦੇ।
ਉਦਾਂ ਹੀ ਮਤਲਬ ਮਿਹਨਤ ਕਰਨ ਲਈ।
ਜਿਹਨੇ ਪੰਜੀ ਲਾਏ ਨਾ, ਉਹਨੇ ਪੰਜ ਵੱਧ ਲਾਉਣੇ ਉਹਨੇ।
ਹੋ ਜਾਂਦਾ ਕੋਈ ਮੁਕਾਬਲੇ ਚ ਹੋ ਜਾਂਦਾ।
ਚਲਿਏ, ਉਹ ਫੋਨ ਕਰਨ ਦੇ ਆ।
ਮੁਕਾਬਲੇ ਜੇ ਇਹੋ ਹੁੰਦਾ।
ਠੀਕ ਆ ਭਾਜੀ, ਮਿਹਰਬਾਨੀ ਜੀ।
ਓਕੇ ਵੀਰ, ਕਿੱਥੋਂ ਆਏ ਤੁਸੀਂ?
ਆ ਜਾ ਆ ਜਾ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਮੁਕੇਰੀਆਂ ਤੋਂ।
ਸਾਡੇ ਪਿੰਡ ਸੰਗ ਰੁਕਦਾ ਆ, ਜਦੋਂ ਉਹ ਦਸੂਹੇ ਤੋਂ ਆਉਂਦਾ ਨਾ ਜਿਹੜਾ, ਸਾਡੇ ਪਿੰਡ ਨੌਸ਼ਹਿਰੇ ਪੱਤਨ ਰੁਕਦਾ ਆ।
ਨੌਸ਼ਹਿਰਾ। ਹਾਂ ਹਾਂ ਹਾਂ।
ਅੱਛਾ ਅੱਛਾ, ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ, ਆ ਜਾ।
ਓਏ ਓਏ, ਉਹ ਗੁੰਡੇ ਦੀ ਬਾਜੀ ਪਾ ਦੇਣੀ ਉਹਨਾਂ ਨੇ।
ਚਲੋ ਜੀ,
ਜਲ ਤਾਂ ਨਹੀਂ ਛਕਣਾ ਤੈਨੂੰ ਬੋਲ ਗਿਆ।
ਚਾਹ ਪੀਨੇ ਯਾਰ, ਚਾਹ ਦੀ ਲੋੜ ਬਹੁਤ ਆ।
ਆ ਠੀਕ ਆ, ਜਲ ਕਾਹਨੂੰ ਛਕਣਾ ਤੁਸੀਂ, ਚਾਹ ਪੀ ਲਓ ਪਹਿਲਾਂ।
ਉਹ ਡੀਕਣ ਦੇ ਆ ਉਧਰ। ਓਏ ਉਹ ਡੀਕਦੇ ਪਏ ਲੰਗਰ ਹਾਲ ਚ ਉਧਰ, ਚਾਹ ਪੀਣਾ। ਬੈਕ ਸਾਈਡ ਵੇਖ ਲਓ ਗੁਰਦੁਆਰਾ ਸਾਹਿਬ ਦੀ, ਇਧਰ ਰਿਹਾਇਸ਼ ਆ, ਕਮਰੇ ਕੁਮਰੇ ਬਣੇ ਆ ਰਹਿਣ ਨੂੰ। ਵਧੀਆ ਯਾਰ, ਹੁਣ ਤਾਂ ਇੱਧਰ ਬੜਾ ਖੁੱਲਾ ਡੁੱਲਾ ਬਣਾਤਾ, ਪਹਿਲਾਂ ਨਹੀਂ ਸੀਗਾ ਹਨਾ?
ਨਹੀਂ, ਪਹਿਲਾਂ ਤਾਂ ਕੱਚਾ ਹੀ ਹੁੰਦਾ ਸੀ ਇੱਧਰ ਸਾਰਾ ਕੁਝ ਹੁੰਦਾ ਨਹੀਂ।
ਅੱਛਾ ਸੀਗਾ ਉਦਾਂ।
ਡੇਰੇ ਨੇ ਤਾਂ ਦੇਖ।
ਵੇਖ ਲਓ, ਇਹ ਲੰਗਰ ਲੰਗਰ ਹੁੰਦੇ ਹੋਣੇ ਹਨਾ ਇੱਥੇ। ਕਿੱਧਰਲੇ ਪਾਸੇ ਚੱਲ ਗਏ ਆ ਓਏ?
ਉਧਰੋਂ ਵੀ ਬਾਹਰ ਨਿਕਲ ਗਏ ਫਿਰ।
ਹਰਮਿੰਦਰ ਜਰੋਟਾ। ਬੰਦੇ ਸਾਡੇ ਚੱਲ ਗਏ ਆ ਤੇ ਆਪਾਂ ਮਗਰ ਮਗਰ ਆ। ਤੇ ਉਹਨਾਂ ਨੇ ਚਾਹ ਚੂਹ ਵੀ ਪੀ ਲਈ ਆ ਤੇ ਆਪਾਂ ਤੇ ਚਾਹ ਪੀਣ ਤੋਂ ਵੀ ਰਹਿ ਗਏ ਆ। ਹੈਂ ਹੋਰ
ਘਰਦਿਆਂ ਨੇ ਕਿਹਾ ਅੱਜ ਹੀਗਾ ਜਠੇਰਿਆਂ ਦੇ ਮੇਲਾ, ਮੈਂ ਘਰਦਿਆਂ ਨੂੰ ਕਹਿਣਾ ਕਿ ਮੈਂ ਤੇ ਜਠੇਰਿਆਂ ਦੇ ਮੱਥਾ ਟੇਕਣਾ, ਹੁਣ ਵੱਡੇ ਜਠੇਰਿਆਂ ਤੇ ਟੇਕ ਲਿਆ ਫਿਰ ਮੱਥਾ।
ਆ ਕੋਈ ਨੀ, ਦੱਸ ਦੀ ਕਿ ਇਦਾਂ ਹੀ ਚੱਲ ਗਏ ਭਰਾਵਾ, ਤੂੰ ਉਹੀ ਦੱਸੀ। ਉਹ ਭਾਪੇ ਨੇ ਉਹ ਆਹ ਦੇਖੋ ਜੀ ਬੰਦੇ ਸਾਡੇ ਖੜੇ। ਆਹੋ। ਇਹ ਤਾਂ ਹੁਣ ਤੁਰਨਾ ਬਹੁਤ ਪੈਣਾ ਮਾਮਾ ਹਨਾ।
ਉਹੀ ਤਾਂ ਚੱਕਰ ਆ। ਹੂੰ।
ਸ਼ਾਇਦ ਬਾਹਰਲੀ ਸਾਈਡ ਆ, ਜਦੋਂ ਸੰਗ ਆਉਂਦਾ ਹੋਣਾ ਉਦੋਂ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੋਣੀ ਹਨਾ। ਬੰਦੇ ਸਾਡੇ ਪੀਣ ਲੱਗੇ ਘੋਟਾ।
ਨਹੀਂ ਨਹੀਂ, ਥੋੜਾ ਲੈ।
ਦਵਾਂ ਮੈਂ?
ਹਾਂਜੀ।
ਕੀ ਲਿਆ ਕੀ ਆ? ਥੋੜੀ। ਅੱਛਾ ਥੋੜੀ ਲਈ ਆ, ਮੈਂ ਕਿਹਾ ਕਰੇ ਉਹ ਦੂਜਾ ਸੁੱਕਾ ਆ, ਸੁੱਕੀ ਰਸ ਦਾ ਲੈ ਲਿਆ।
ਨਹੀਂ ਭਾਈ, ਬਹੁਤ
ਕਿਆ ਦਿਖਣਾ
ਕੀ ਲਿਆ ਆ? ਹੈ ਨਾ ਮੈਂ ਨਹੀਂ ਛਕਣਾ ਭਾਜੀ,
ਦੁਬਾਰਾ ਗੱਲ ਓਏ ਬਾਈ, ਸਿੱਧੂ ਮੂਸੇ ਵਾਲਾ ਘੁੱਟ ਪੀਣਾ ਮੈਂ ਇੰਨਾ ਕਦੋਂ ਪੀਤਾ ਜਿਆਦੇ ਮੈਂ ਨਹੀਂ ਭਰਾਵਾ, ਮੁੜ ਕੇ ਚੇਤਾ ਭੁੱਲ ਜਾਣਾ।
ਆਹੋ।
ਮੁੜ ਕੇ ਨਹੀਂ ਉਹ ਪਤਾ ਪਤਾ ਲੱਗਦਾ ਕੋਈ ਵੀ।
ਉਹ ਲੈ ਯਾਰ, ਇੱਕ ਲੈ ਲੈ ਪਾਪੜ ਲੈ ਲੈ ਮਾੜਾ ਮਾੜਾ।
ਚਲੋ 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 ਚਲੋ, ਪਾਪੜ ਦਾ ਕੀ ਫਾਇਦਾ?
ਜੱਟ ਪਰੌਂਠਾ ਤੂੰ ਭਰਾ ਮੈਂ ਤੇਰਾ।
ਆ ਲੰਘ ਲੈਣ ਦੋ ਉਹਨਾਂ ਨੂੰ, ਆ ਜਾਓ।
ਉਹ ਆ ਜਾ।
ਖੈ ਖੈ ਕੇ ਬੰਦੇ ਸਾਡੇ ਮੈਨੂੰ ਲੱਗਦਾ ਖਾ ਕੇ ਆਉਣਗੇ ਅੱਜ, ਇਦਾਂ ਨਹੀਂ ਆਉਂਦੇ। ਬਣ ਗਿਆ ਮਨ ਲੱਗਦਾ ਮੈਨੂੰ। ਲਓ ਜੀ, ਉਸਤਾਦ ਜੀ ਨੇ ਤਾਂ ਲਾ ਲਿਆ ਘੋਟਾ। ਹੈਂ, ਦੇਖੋ ਹੁਣ ਕੀ ਬਣਦਾ ਆ।
ਆਹੋ, ਇੰਨੀ ਦੂਰੋਂ ਆਹੀ ਕੰਮ ਕਰੀ ਜਾਣਾ।
ਇਹ ਹਾਂ ਹਾਂ ਇਹ ਘੋਟਾ ਪੀਣੀ ਆਉਣਾ। ਚੱਲ ਆ ਜਾਓ ਫਿਰ। ਬੰਦੇ ਸਾਡੇ ਆਉਂਦੇ ਨਹੀਂ ਪਏ, ਪਤਾ ਨਹੀਂ ਕੀ ਚੱਕਰ ਆ। ਡੇਢ ਗਲਾਸ ਪੀ ਲਿਆ, ਹੁਣ ਕਿੱਥੇ ਹਿੱਲਣਾ ਭਾਜੀ ਨੇ।
ਕੱਲਾ ਝੋਲਾ ਫੜ ਕੇ ਘੁੰਮਣ ਦੇ ਬਾਈ।
ਇੱਧਰ ਇੱਧਰ। ਚਲੋ ਲਓ ਜੀ, ਗੱਡੀ ਹੋ ਗਈ ਰੈਡੀ ਸਾਡੀ ਤੇ ਚੱਲੀਏ ਆਪਾਂ ਹੁਣ।
ਕਿਆ ਕਰਨੇ ਯਾਰ ਤੇ
ਚਾਲੇ ਪਾਉਣ ਲੱਗੇ ਆ।
ਦੀਆਂ ਪਾਥੀਆਂ ਹੀ ਵਾਧੂ ਜਲੇਬੀਆਂ।
ਦੇਖੋ ਮਾੜਾ ਚੈੱਕ ਕਰਕੇ ਕਿਦਾਂ ਦਾ ਆ।
ਬਹੁਤ ਸਵਾਦ
ਪਾਥੀ
ਆਪਾਂ ਜੀ ਰੱਖ ਸਾਰਾ ਸਮਾਨ ਪਿੱਛੇ।
ਹੁੰਦਾ ਇਹ। ਆਹ ਰੱਖ ਦੇ ਇਹਨੂੰ,
ਪਾਥੀ ਬ్రో।
ਇਹ ਇੱਕ ਮਿੰਟ, ਆ ਪ੍ਰਸ਼ਾਦ ਜਿਹੜਾ, ਚਲ ਉਹ ਸੀਟ ਤੇ ਰੱਖ ਦਿਓ, ਰੱਖ ਦਿਓ ਸਾਰਾ।
ਅਲੱਗ ਰੱਖ ਦੇ ਨਾ ਜਿੱਦਾਂ। ਆ ਫੜੋ ਵੀ ਪੂੜੇ, ਆਹ ਚੀਜ਼ ਆ ਖਾਣੇ ਵਾਲੀ, ਇਹ ਖਾਣੇ ਵਾਲੀ ਚੀਜ਼ ਆ।
ਦਿਖਾਓ ਹਾਂ ਮਾੜਾ ਜਿਹਾ ਕੀ। ਪੱਕੀ ਗੱਲ ਆ ਭਾਜੀ?
ਹਾਂ, ਮੈਂ ਕਿਹਾ ਜਲੇਬੀਆਂ ਵੀ ਭੁੱਲ ਜਾਏਗਾ ਤੂੰ।
ਦਿਓ ਹਾਂ ਮਾੜਾ ਜਿਹਾ।
ਆ ਫੜੋ,
ਜਲੇਬੀਆਂ ਤਾਂ ਮੈਨੂੰ ਉਦਾਂ ਵੀ ਪਸੰਦ ਨਹੀਂ ਹੈਗੀਆਂ। ਆਹ ਦੇਖ ਯਾਰ,
ਹੋ ਗਿਆ। ਆ ਲੈ ਫੜੀ ਉਹ ਵੀ ਮੈਂ ਚਾਬੀ ਲਾਵਾਂ ਯਾਰ।
ਭੈਣ ਚੋਦ ਹੱਥ ਜਿੱਡੇ ਕਰਤੇ ਇਹਨਾਂ ਦਾ।
ਆ ਰੱਖ, ਇੱਥੇ ਰੱਖ ਲੈ ਯਾਰ।
ਅੱਗੇ ਰੱਖੋ ਗੋਹੇ ਤੇ ਕਾਹਤੋਂ ਰੱਖੀ ਜਾਂਦੇ?
ਉਹ ਗੋਇਆ
ਲੈ ਮੈਨੂੰ ਵੀ ਦੇ ਮਾਸਾ, ਗੱਡੀ ਚ ਨਾ ਕਰੀਏ।
ਉਹ ਬੋਨਟ ਤੇ ਰੱਖ ਲੈ ਯਾਰ ਅੱਗੇ, ਬੋਨਟ ਤੇ ਖਾ ਲਓ ਇੱਥੇ ਹੀ।
ਮਾਸਾ ਮਾਸਾ ਖਾ ਲਈਏ, ਫਿਰ ਹੀ ਮਿੱਠਾ ਕਰਨਾ।
ਹਾਂ,
ਉਹ ਜਲੇਬੀ ਵੀ ਹੈ।
ਜਲੇਬੀ ਸਪੀਪਲ ਸਪਾਥਾ ਕੂੜਾ ਸਭ ਹੈਗਾ।
ਜਲੇਬੀ ਵੀ ਲਿਆਂਦੀ ਆ,
ਜਲੇਬੀਆਂ ਵੀ ਸਵਾਦ ਆ, ਏਦਾਂ ਖਾਧੀਆਂ ਤੇ ਮੈਂ ਚੈੱਕ।
ਆਹ ਫੜੋ ਯਾਰ, ਆਹ ਖਾ ਕੇ ਦੇਖੋ ਕੂੜਾ।
ਭੈਣ ਦੀ
ਉਹ ਇੰਨੇ ਕੂੜੇ ਬਰੋ ਲੈ ਗਏ।
ਇਹ ਪੂੜਾ ਬ్రో ਇੱਕ ਹੁੰਦਾ।
ਦੋ ਹੀ ਲਾਂਦੇ ਭਾਈ।
ਵਧੀਆ ਹੁੰਦਾ।
ਹੂੰ ਹੈਲੋ।
ਹੱਥ ਵੀ ਧੋਣੇ ਪੈਣੇ ਬਾਅਦ ਚ।
ਹੂੰ
ਆ ਰਾਣੀ ਸਾਡੀ, ਇਹਦੇ ਤੇ ਆਏ ਯਾਰ ਡੇਰਾ ਬਾਬਾ ਨਾਨਕ।
ਹਾਂ,
ਅੱਛਾ ਨਹੀਂ ਭਾਜੀ ਸਾਡੇ ਦਸੂਹੇ ਤੋਂ।
ਭੈਣ ਦੀ ਖਿਲਰਦਾ ਹੀ ਜਾਂਦਾ ਪੂਰਾ।
ਭਾਈ ਕਿੱਦਾਂ, ਠੀਕ ਹੋ?
ਲਹਿਰ
ਉਹ ਜੀ ਚੱਲੇ ਆ ਹੁਣ ਆਪਾਂ ਵਾਪਸੀ ਪਿੰਡ ਤੇ, ਤੇ ਮਿਲਦੇ ਆਂ ਜਾ ਕੇ ਨੌਸ਼ਹਿਰੇ ਪੱਤਣ। ਇੱਥੋਂ ਆਪਾਂ ਪਾਉਣ ਲੱਗੇ ਚਾਲੇ ਬਾਰਡਰ ਦੇਖ ਕੇ। ਠੀਕ ਆ ਚੇਤਨ ਭਾ, ਬਾਏ ਬਾਏ ਕਰਦੇ।
ਹੁਣ ਆਪਾਂ ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਹੀਂ ਨਹੀਂ ਭਾਜੀ, ਇਹ ਕੋਰੀਡੋਰ ਜਿੱਥੇ ਆ ਵੀਜੇ ਬੂਜੇ ਲੱਗਦੇ ਆ, ਫੇ ਇਧਰੋਂ ਫੇ ਪਾਰ ਲੰਘਾਉਂਦੇ ਆ ਨਾ, ਫੇ ਇੱਥੇ ਚੈਕਿੰਗ ਚੁਕਿੰਗ ਸਾਰਾ ਕੁਝ ਹੁੰਦਾ ਫਿਰ ਇੱਥੇ।
ਅੱਛਾ, ਇੱਧਰ ਹੀ ਜਾਂਦਾ ਦੀ ਜਾ ਹੁੰਦਾ ਨਾ, ਇੱਥੋਂ ਦੀ ਜਾ ਹੁੰਦਾ ਪਾਕਿਸਤਾਨ ਜਾਣ ਵਾਸਤੇ।
ਲਓ ਜੀ, ਦੁਬਾਰਾ ਆਪਾਂ ਪਹੁੰਚ ਗਏ ਅੱਜ।
ਇੱਥੇ ਲਾ ਲਈਏ ਭਾਈ ਗੱਡੀ ਸਾਈਡ ਤੇ।
ਸਾਨੂੰ ਦਸੂਹੇ ਵਾਲੀਆਂ ਸੰਗਤਾਂ ਦੁਬਾਰਾ ਲੈ ਆਈਆਂ ਅੱਜ।
ਹੋਰ ਸਾਈਡ ਤੇ ਲਾ ਕੇ ਫੇਰ ਘੁੰਮ ਕੇ ਆਉਂਦੇ ਆ। ਹਾਂ,
ਉਦਾਂ ਤੇ ਆਪਾਂ ਜਾਏ ਸੀਗੇ, ਪਰ ਫੇਰ ਆਪਾਂ ਅੱਜ ਦਰਸ਼ਨ ਮੇਲੇ ਕਰ ਹੀ ਲਏ ਆ ਦੋ ਵਾਰੀ, ਦੋ ਵਾਰ ਲਿਖਿਆ ਸੀ।
ਦੋ ਵਾਰੀ ਲਿਖੇ ਦਰਸ਼ਨ, ਦੋ ਵਾਰ ਲਿਖੇ ਬਾਬੇ ਨੇ ਦਰਸ਼ਨ।
ਤੇ ਸਹੀ ਗੱਲ ਹੈ, ਲੰਗਰ ਸਾਡੇ ਮੂੰਹ 'ਚ ਪੈਣਾ ਸੀਗਾ।
ਹਾਂ, ਕਰਮਾਂ ਕਰਮਾਂ ਦਾ ਹੁੰਦਾ ਜੋ।
ਲਓ ਜੀ, ਆ ਗਏ ਆਪਾਂ ਫਿਰ ਬਾਰਡਰ ਤੇ, ਤੇ ਦਿਖਾਉਨੇ ਤੁਹਾਨੂੰ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ। ਬੰਦੇ ਸਾਡੇ ਦੇਖੋ ਤੁਸੀਂ, ਭਰਾ ਸਾਡੇ ਆ, ਸਾਡੀ ਭੂਆ ਦਾ ਪੋਤਾ ਹਰਿੰਦਰ ਸਿੰਘ ਜਲੋਟਾ, ਨਾਲ ਅਸ਼ਨੀ ਭਾਜੀ ਆਪਣੇ।
ਕੌਣ ਤੋਂ ਕੌਣ ਬੋਲਦਾ ਵੀਰੇ? ਵਿੱਕੀ ਬੋਲਦਾ ਆ, ਜੱਸੀ ਬੋਲਦਾ, ਕੌਣ ਬੋਲਦਾ? ਜੱਸੀ ਬੋਲਦਾ, ਜੱਸੀ ਨੂੰ ਪਤਾ ਮੇਰਾ ਵੀਰੇ।
ਪਹਿਲਾਂ ਵੀ ਤੁਹਾਨੂੰ ਵਲੌਗ 'ਚ ਦਿਖਾਇਆ ਤੇ ਇੱਕ ਵਾਰੀ ਫੇਰ ਦਿਖਾਤਾ ਤੁਹਾਨੂੰ, ਤੇ ਵੇਖਿਓ ਤੁਸੀਂ ਆਨੰਦ ਮੇਲੇ। ਮੌਸਮ ਅੱਜ ਸਾਫ਼ ਹੀ, ਅੱਜ ਬਿਲਕੁਲ ਸਾਫ਼ ਲੱਭਣਾ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ। ਕੀ ਹੋਇਆ?
ਉਹ ਪਿੱਛੇ ਦੇਖਣਾ ਉਹਨੇ ਕਰ ਦੇਣੀ ਗੱਡੀ ਇਕੱਠੀ।
ਨਹੀਂ ਨਹੀਂ ਨਹੀਂ, ਇੱਥੇ ਚਾਹ ਬੜੀ ਸਵਾਦ ਮਿਲਦੀ ਏਦਾਂ ਕੰਡੇਦਾਰ ਪੂਰੀ। ਆਹੋ, ਬੰਦੇ ਪਹੁੰਚ ਗਏ ਜੀ ਸਾਡੇ ਦੇਖਣ ਬਾਰਡਰ ਕਰਤਾਰਪੁਰ ਸਾਹਿਬ, ਦਿਖਾਉਨੇ ਤੁਹਾਨੂੰ। ਉਹ ਸਕਰੀਨ ਵੀ ਲੱਗੀ ਆ ਓਏ। ਉਹ ਦੇਖੋ, ਜ਼ੂਮ ਕਰੋ, ਜ਼ੂਮ ਤੇ ਪਤਾ ਲੱਗ ਜਾਣਾ ਆ। ਜ਼ੂਮ ਕਰੋ, ਵੀਡੀਓ ਤੋਂ ਜ਼ੂਮ ਕਰੋ, ਵੀਡੀਓ ਤੋਂ।
ਉਹ ਗੁਰਦੁਆਰਾ ਗੁਰਦੁਆਰਾ ਸਾਹਿਬ ਹੀ ਹੈ ਨਾ? ਕਿੱਥੇ ਆ ਉਹ?
ਭਾਜੀ ਆਹ ਦੇਖੋ, ਆਹ ਦੇਖੋ ਇੱਧਰ, ਇਹ ਆਹ ਮਸਜਿਦ ਆ, ਆਹ ਗੁਰਦੁਆਰਾ ਸਾਹਿਬ ਆ।
ਆਹ ਆਹ ਵੀ ਗੁਰਦੁਆਰਾ ਸਾਹਿਬ ਹੈ ਨਾ। ਆਹੋ
ਏਦਾਂ ਨਹੀਂ ਲੱਭਣਾ। ਆਹ ਦੇਖੋ, ਇੱਕ ਇੱਕ ਮਸਜਿਦ ਆ ਜਿਹੜੀ, ਹੂੰ
ਇਹ ਵਾਕਈ ਜੂਮ ਬੜਾ ਓਏ,
ਬੜੀ ਤਗੜੀ ਜ਼ੂਮਿੰਗ ਹੈ ਇਹਦੀ।
ਜੂਮ ਆ ਉਹ ਕਿੱਥੇ ਗੁਰਦੁਆਰਾ ਸਾਹਿਬ ਦੀ ਆ।
ਉਹ ਗਏ ਨਹੀਂ ਜਾਮੇ ਤੇ ਹੁਣੇ ਹੀ ਜਾਮੇ ਦੇਖੇ ਨਹੀਂ, ਦੋ ਜਾਣੇ ਕੁੜਤੇ ਪਜਾਮੇ ਪਾਏ ਸੀ, ਉਹ ਉਹੀ ਸੀਗੇ ਪਰਲੇ ਪਾਸੇ ਪਾਕਿਸਤਾਨ।
ਲਓ ਜੀ, ਕਰ ਲਓ ਦਰਸ਼ਨ ਕਰਤਾਰਪੁਰ ਸਾਹਿਬ ਦੇ। ਆਹੋ, ਜਿਹੜੀ ਉਹ ਪਰਲੀ ਕਣਕ ਨਹੀਂ ਭਾਜੀ, ਆ ਪਏ ਤਾਂ ਪਰਲੀ ਜਿਹੜੀਆਂ ਚਿੱਟੀਆਂ ਬੁਰਜੀਆਂ ਲੱਭਦੀਆਂ, ਇਹ ਉਹਨਾਂ ਦੀਆਂ ਆ।
ਨਹੀਂ, ਚਿੱਟੀਆਂ ਆਪਣੀਆਂ
ਨਹੀਂ ਨਹੀਂ ਨਹੀਂ, ਆਹ ਜਿਹੜੀ ਚਿੱਟੀ, ਉਹ ਪਰਲੀ ਗੱਲ ਕਰਦਾ ਮੈਂ।
ਆ, ਚਿੱਟੀ ਆਪਣੀ ਆ, ਉਹ ਜਿਹੜੀ ਸਾਹਮਣੇ ਕਣਕ ਦੇ ਹਰੀ ਨਹੀਂ ਲੱਗੀ, ਉਹ ਉਹਨਾਂ ਦੀਆਂ ਵਾ।
ਹਾਂ, ਅੱਛਾ,
ਆ ਆਪਣੀ ਚੌਂਕੀ ਆ, ਉਹ ਮੁਸਲਮਾਨਾਂ ਦੀ।
ਅੰਮ ਖਿੱਚਦਾ ਅੰਮ੍ਰਿਤ ਫੋਟੋ ਇੱਕ ਇਧਰ ਖਿੱਚ ਖਿੱਚ ਮੇਰੇ ਵਾਲੇ ਕੋਲ।
ਮੈਂ ਖਿੱਚਦਾ। ਲਓ ਜੀ, ਸਕਰੀਨਾਂ ਵੀ ਲੱਗੀਆਂ ਪੂਰੀਆਂ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਉਂਦੇ ਪੂਰੇ। ਜਾਵਾਂਗੇ ਕਿਤੇ ਭਾਜੀ ਯਾਰ, ਹੈਂ ਪੱਕਾ, ਜੇ ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਦਰਸ਼ਨ।
ਕਿਤੇ ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਲਾਂਘਾ ਖੁੱਲ ਜਾਏ ਕਿਤੇ, ਏਦਾਂ ਹੀ ਜਿੱਦਾਂ ਇੱਥੇ ਤੁਰੇ ਫਿਰਦੇ ਇੱਧਰ ਉੱਧਰ ਨੂੰ ਜਾਈਏ ਆਈਏ।
ਹਾਂ ਯਾਰ, ਕਿੰਨਾ ਭਾਜੀ, ਦੋ ਕਿਲੋਮੀਟਰ ਗੁਰਦੁਆਰਾ ਯਾਰ। ਲਓ ਜੀ, ਕਰ ਲਓ ਦਰਸ਼ਨ।
ਚੱਲ ਆ ਜਾਓ, ਆ ਜਾਓ ਫਿਰ ਚੱਲੀਏ।
ਚਲੋ ਜੀ, ਚਲੋ ਬਈ। ਲਓ ਜੀ, ਹੁਣ ਮਿਲਦੇ ਪਿੰਡ ਜਾ ਕੇ, ਸਾਰਾ ਕੁਝ ਦਰਸ਼ਨ ਮੇਲੇ ਕਰ ਲਏ ਆ। ਇਹ ਵਲੌਗ ਤੁਸੀਂ ਦੇਖਿਓ ਤਾਂ ਤੁਹਾਨੂੰ ਨਜ਼ਾਰਾ ਆਊਗਾ ਦੇਖਣ ਦਾ ਡੇਰਾ ਬਾਬਾ ਨਾਨਕ ਸਾਹਿਬ ਦਾ। ਭਾਜੀ ਮਾਰ ਦਿਓ ਹੱਥ ਹਰਿੰਦਰ ਭਾਜੀ ਇੱਕ ਵਾਰੀ ਬਸ।
ਵਾਹ ਬਸ।
ਹਾਂ ਠੀਕ ਹੈ ਜੀ, ਓਕੇ ਜੀ।
ਆਇਓ ਰੱਬਾ।